ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਗੁਰੂ ਰੂਪ ਪਿਆਰੀ ਸਾਧ ਸੰਗਤੋ, ਤੁਹਾਨੂੰ ਕਥਾ ਬਾਬਾ ਨੰਦ ਸਿੰਘ ਜੀ ਦੇ ਵੇਲੇ ਸਤਿਗੁਰੂ ਜੀ ਦੇ ਸਿੱਖਾਂ ਦੀ ਸੁਣਾਉਂਦੇ ਆ ਵੀ ਸਿੱਖ ਕਿਸ ਤਰ੍ਹਾਂ ਦੇ ਹੁੰਦੇ ਸੀ। ਹੁਣ ਬਾਬਾ ਨੰਦ ਸਿੰਘ ਜੀ ਨਾਨਕਸਰ ਦੇ ਵਿੱਚ ਜਦੋਂ ਇੱਕ ਕੋਠਾ ਪਾ ਲਿਆ ਜਿਹਦੇ ਵਿੱਚ ਗੁਰੂ ਗ੍ਰੰਥ ਸਾਹਿਬ ਮਹਾਰਾਜ ਪ੍ਰਕਾਸ਼ ਸੀ, ਇੱਕ ਆਪ ਦੀ ਜਗ੍ਹਾ ਬਣਾ ਲਈ ਜਿਹਦੇ ਵਿੱਚ ਰਹਿੰਦੇ ਸੀ, ਭੋਰਾ ਬਣਾ ਲਿਆ, ਭੋਰੇ ਦੇ ਵਿੱਚ ਤਪੱਸਿਆ ਕਰਦੇ ਸੀ। ਉਹ ਕਿੱਲੀ ਅੱਜ ਵੀ ਖੜ੍ਹੀ ਹੈ ਜਿੱਥੇ ਕੇਸ ਬੰਨ੍ਹ ਕੇ ਤਪੱਸਿਆ ਕਰਦੇ ਹੁੰਦੇ ਸੀ। ਅਤੇ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਨੂੰ ਬਾਬਾ ਨੰਦ ਸਿੰਘ ਜੀ ਨੇ ਭੋਗ ਲਵਾਉਣਾ, ਕਹਿਣਾ ਪ੍ਰਸ਼ਾਦਾ ਆਪ ਬਣਾਓ ਇੱਥੇ, ਨੇਕ ਕਮਾਈ ਕਰੋ। ਹੁਣ ਬੰਦਿਆਂ ਨੇ ਦਿਹਾੜੀ ਜਾਣਾ ਅਤੇ ਨੇਕ ਕਮਾਈ ਦੇ ਵਿੱਚੋਂ ਆਪਦੇ ਮਾਮਲੇ ਆਪਦੇ ਭੌਲੀ ਦੇ ਵਿੱਚੋਂ ਪੈਸੇ ਲਿਆ ਕੇ ਆਟਾ ਦਾਣਾ ਦੇਣਾ, ਮਸਾਲਾ ਜੋ ਦਾਲ ਬਣਾਉਣੀ ਜੋ ਕਰਨਾ। ਇੱਕ ਦਿਨ ਇੱਕ ਇਹ ਕੌਂਕਿਆਂ ਦੇ ਸਿੱਖਾਂ ਦੀ ਗੱਲ ਆ, ਸਾਧ ਸੰਗਤ, ਕੌਂਕਿਆਂ ਦਾ ਸਿੱਖ ਹੋਇਆ ਕੋਈ, ਉਹਦਾ ਹੁਣ ਨਾਂ ਤਾਂ ਨਹੀਂ ਮੈਨੂੰ ਚੇਤੇ। ਉਹ ਸਿੱਖ ਸਤਿਗੁਰੂ ਦੇ ਦਰਬਾਰ ਦੇ ਵਿੱਚ ਬਹੁਤ ਜਾਂਦਾ ਸੀ ਅਤੇ ਇੱਕ ਸਿੱਖ ਉਹ ਤਕੜਾ ਸੀ, ਇੱਕ ਗਰੀਬ ਸੀ। ਜਿਹੜਾ ਗਰੀਬ ਸਿੱਖ ਸੀ ਉਹ ਵੀ ਬਾਬਾ ਨੰਦ ਸਿੰਘ ਜੀ ਦੇ ਜਾ ਕੇ ਨਮਸਕਾਰਾਂ ਕਰਦਾ ਸੀ, ਬਾਣੀ ਪੜ੍ਹਦਾ ਸੀ, ਜੋ ਕਹਿੰਦੇ ਸੀ ਆਖੇ ਲੱਗਦਾ ਸੀ। ਅਤੇ ਉਹ ਜਿਹੜਾ ਤਕੜਾ ਸਿੱਖ ਸੀ ਉਹ ਵੀ ਜਾਂਦਾ ਸੀ ਸਾਧ ਸੰਗਤ। ਉਹ ਗਰੀਬ ਸਿੱਖ ਨੇ ਨਾ ਉਸ ਟਾਈਮ ਉਹ ਤੋਂ ਪੰਜ ਸੌ ਰੁਪਈਆ ਲੈ ਲਿਆ ਵੀ ਮੈਨੂੰ ਦੇ, ਵੀ ਮੈਂ ਘਰੇ ਆਪਦੇ ਬੈਲ ਲਿਆਉਣਾ, ਬੈਲ ਲੈ ਕੇ ਮੈਂ ਖੇਤੀ ਕਰੂੰਗਾ, ਖੇਤੀ ਕਰਕੇ ਅਤੇ ਮੈਂ ਆਪਦਾ ਕੰਮ ਅੱਗੇ ਵਧਾਊਂਗਾ ਅਤੇ ਆਪਦੇ ਬੱਚੇ ਪਾਲੂੰਗਾ। ਚਲੋ ਉਹਨੇ ਪੰਜ ਸੌ ਰੁਪਈਆ ਲੈ ਲਿਆ ਸਾਧ ਸੰਗਤ, ਵਿਆਜੂ ਉਹਨੇ ਲਿਖਾ ਲਏ ਪੈਸੇ ਵਿਆਜ 'ਤੇ ਦੋ ਰੁਪਈਆ ਸੈਂਕੜਾ ਉਹਨੇ ਲਿਖਾ ਲਏ। ਜਦੋਂ ਲਿਖਾ ਲਏ ਨਾ ਸਾਧ ਸੰਗਤ, ਸਾਲ ਬਾਅਦ ਉਹਨੇ ਪੈਸੇ ਪੁੱਛੇ ਵੀ ਸਿੰਘਾ ਮੇਰੇ ਪੈਸੇ ਮੋੜ ਦੇ। ਉਹ ਸਿੱਖ ਕਹਿੰਦਾ ਵੀ ਮੇਰੇ ਕੋਲੇ ਹਜੇ ਹੈ ਨਹੀਂ ਗੇ, ਜਦੋਂ ਹੋਏ ਨਾ ਵੀ ਮੇਰੇ ਬਲਦ ਬਿਮਾਰ ਹੋ ਗਏ ਸੀ, ਮੇਰਾ ਕੰਮ ਖੜ੍ਹ ਗਿਆ ਸੀ, ਮੇਰੀ ਫਸਲ ਐਤਕੀਂ ਹੋਈ ਨਹੀਂ ਚੱਜ ਨਾਲ, ਉਦੋਂ ਮੱਕੀਆਂ ਕਪਾਹਾਂ ਸਾਧ ਸੰਗਤ ਬਹੁਤ ਚਿਰਾਂ ਦੀਆਂ ਗੱਲਾਂ ਇਹ, ਮੇਰੀ ਫਸਲ ਹੋਈ ਨਹੀਂ ਚੱਜ ਨਾਲ ਅਤੇ ਮੇਰੇ ਜਵਾਕ ਨਿਆਣੇ ਆ ਹਲੇ, ਅਤੇ ਮੈਂ ਕੋਈ ਨਹੀਂ ਤੇਰੇ ਦੇ ਦੂੰਗਾ ਪੈਸੇ, ਅਤੇ ਤੂੰ ਹੁਣ ਠਹਿਰ ਜਾ ਵੀ ਮੈਂ ਹੁਣ ਦੇ ਨਹੀਂ ਸਕਦਾ, ਮੇਰੇ ਕੋਲ ਹੈ ਨਹੀਂ ਗੇ। ਹੁਣ ਸਾਧ ਸੰਗਤ ਉਹਨੇ ਬਹੁਤ ਉਹਨੂੰ ਫੇਰ ਜਾ ਕੇ ਮਹੀਨੇ ਬਾਅਦ ਕਹਿਣ ਲੱਗਾ, ਫੇਰ ਮਹੀਨੇ ਬਾਅਦ ਕਹਿਣ ਲੱਗਾ, ਹਟਿਆ ਹੀ ਨਹੀਂ ਹਟਿਆ। ਜਦੋਂ ਹੁਣ ਉਹਦੇ ਕੋਲੇ ਹੋਣ ਤਾਂ ਵਿਚਾਰਾ ਦੇਵੇ।
ਹੁਣ ਉਹ ਸਿੱਖ ਜਿਹੜਾ ਤਕੜਾ ਸਿੱਖ ਸੀ, ਉਹਦੀ ਮਾਮਲੇ ਭੋਲੀ ਦੇ ਵਿੱਚੋਂ ਲਿਆ ਕੇ ਬਾਬਾ ਨੰਦ ਸਿੰਘ ਜੀ ਨੂੰ ਆਟਾ ਦਿੰਦਾ ਹੁੰਦਾ ਸੀ, ਮਸਾਲਾ ਮਸੂਲਾ ਉਹ ਲਟਰ ਪਟਰ। ਓਨਾ ਚਿਰ ਤਾਂ ਚੱਲਦਾ ਰਿਹਾ ਕੰਮ ਜਿੰਨਾ ਚਿਰ ਨੇਕ ਕਮਾਈ ਚੋਂ ਦਿੰਦੇ ਰਹੇ। ਗਰੀਬ ਸਿੱਖ ਵੀ ਦਿੰਦਾ ਰਿਹਾ ਜਾ ਕੇ, ਜਿੰਨਾ ਕੁ ਉਹਦੇ ਕੋਲ ਹੋਣਾ ਥੋੜ੍ਹਾ ਬਹੁਤਾ ਉਹਨੇ ਪਾਇਆ ਹੋਣਾ। ਜਿਵੇਂ ਅੱਜ ਵੀ ਅਸੀਂ ਅਨੰਦਪੁਰ ਵੇਲੇ ਰਾਸ਼ਨ ਇਕੱਠਾ ਕਰਦੇ ਹਾਂ ਸਾਧ ਸੰਗਤ, ਜਿਹੜੇ ਗਰੀਬ ਪਰਿਵਾਰ ਹੁੰਦੇ ਆ ਨਾ, ਉਹ ਕਈ ਵਾਰ ਬੱਚੇ ਕੌਲੀਆਂ 'ਚ ਲਿਆਉਂਦੇ ਆ ਆਟਾ, ਛੋਟੀਆਂ ਛੋਟੀਆਂ ਕੌਲੀਆਂ 'ਚ। ਉਹ ਵੀ ਕਹੀਦਾ ਪ੍ਰਵਾਨ ਆ, ਇਹ ਕੌਲੀਆਂ ਨੇ ਲੰਗਰ ਲਾਉਣੇ ਆ। ਮਹਾਰਾਜ ਤਾਂ ਗਰੀਬ ਤੇ ਬਾਹਲਾ ਖੁਸ਼ ਆ। ਅਤੇ ਜਦੋਂ ਭਾਈ ਉਹਨੇ ਕੇਸ ਕਰਤਾ ਮੋਗੇ। ਹੁਣ ਕੇਸ ਸਾਧ ਸੰਗਤ ਜਦੋਂ ਪ੍ਰੋ ਨੋਟ ਹੋਇਆ ਹੋਵੇ ਅਤੇ ਗੌਰਮੈਂਟ ਜਿਹੜੇ ਜੱਜ ਹੁੰਦੇ ਉਹਨੇ ਤਾਂ ਬਾਈ ਕੇਸ ਪਾਤਾ ਉਹਦੇ ਜੁੰਮੇ, ਕਹਿੰਦਾ ਵੀ ਹਾਂ ਤੂੰ ਪੰਜ ਸੌ, ਉਹ ਕਹੇ ਵੀ ਜ਼ਿਮੀਂਦਾਰ ਕਹੇ ਵੀ ਸਿੱਖ ਕਹਿੰਦਾ ਵੀ ਹਾਂ ਮੈਂ ਲਿਆ ਸੀ ਜੀ, ਵੀ ਹੁਣ ਮੇਰੇ ਕੋਲੇ ਹੈ ਨਹੀਂ ਸੀਗਾ, ਮੈਂ ਇਹਨੂੰ ਜਵਾਬ ਨਹੀਂ ਦਿੱਤਾ ਵੀ ਤੇਰੇ ਨਹੀਂ ਦੇਣੇ, ਵੀ ਕੋਈ ਨਹੀਂ ਮੈਂ ਜਦੋਂ ਮੇਰੀ ਫਸਲ ਹੋਊਗੀ ਮੈਂ ਤੇਰਾ ਪੰਜ ਸੌ ਸਣ ਵਿਆਜਾ ਹੀ ਦੇਊਂ। ਹੁਣ ਇਹਨੇ ਇੱਥੇ ਆ ਕੇ ਕੇਸ ਕਰਤਾ ਅਤੇ ਮੈਂ ਕਿੱਥੋਂ ਦੇਵਾਂ। ਹੁਣ ਉਹ ਗੌਰਮੈਂਟ ਕਹਿੰਦੀ ਵੀ ਸਾਨੂੰ ਨਹੀਂ ਪਤਾ ਕਿਤੋਂ ਲਿਆ ਕੇ ਦੇ, ਕਿਉਂਕਿ ਜੱਜਾਂ ਦਾ ਜਿਹੜਾ ਕੰਮ ਹੁੰਦਾ ਨਾ ਉਹਦਾ ਇਹੀ ਹੁੰਦਾ, ਚਾਹੇ ਕਿਤੋਂ ਲਿਆਵੇ, ਉਹਦੀ ਜਾਨ ਵੱਢੇ, ਫਾਹਾ ਲਵੇ, ਫਾਂਸੀ ਲਵੇ, ਕਿਸੇ ਤੋਂ ਮੰਗ ਕੇ ਲਿਆ, ਉਹਦਾ ਘਰ ਦਾ ਸਮਾਨ ਵੇਚਦੇ, ਕਿਤੋਂ ਲਿਆ, ਦੇਣੇ ਪੈਣੇ ਆ। ਉਹਨੇ ਆਪਦੇ ਘਰ ਵਾਲੀ ਦੀਆਂ ਟੂਮਾਂ ਵੇਚਤੀਆਂ, ਜਿਹੜਾ ਉਹਨਾਂ ਚੋਂ ਬਲਦ ਸੀ ਉਹ ਵੇਚਤਾ, ਇੱਕ ਇੱਕ ਰਹਿ ਗਿਆ, ਕੰਮ ਜਮਾਂ ਖੜ੍ਹ ਗਿਆ। ਟੂਮਾਂ ਵੇਚਤੀਆਂ ਦੇ ਘਰ ਵਾਲੀ ਬਹੁਤ ਬੁੜੀਆਂ ਨੂੰ ਤੈਨੂੰ ਪਤਾ ਅੱਜ ਕੱਲ੍ਹ ਸੋਨੇ ਨਾਲ ਹੁੰਦਾ ਉਹਦਾ। ਉਹ ਭਾਈ ਸਾਰਾ ਟੱਬਰ, ਕਿਉਂਕਿ ਇੱਕ ਬਲਦ ਵੇਚਤਾ ਅਤੇ ਇੱਕ ਟੂਮਾਂ ਚਲੀਆਂ ਗਈਆਂ, ਉਹਦਾ ਪੰਜ ਸੌ ਰੁਪਈਆ ਅਤੇ ਸਿਰੇ ਵਿਆਜ ਉਹਨੂੰ ਭਾਈ ਮੋੜ ਤੇ ਪੈਸੇ ਜ਼ਿਮੀਂਦਾਰ ਨੇ ਦੇ ਤੇ। ਹੁਣ ਸਾਧ ਸੰਗਤ ਜਦੋਂ ਜ਼ਿਮੀਂਦਾਰ ਨੇ ਉਹ ਪੈਸੇ ਦੇ ਤੇ ਕਚਹਿਰੀ ਦੇ ਵਿੱਚ, ਅਤੇ ਉਹ ਜਿਹੜਾ ਤਕੜਾ ਸਿੱਖ ਸੀ ਨਾ, ਉਹਨੇ ਉਹ ਪੈਸੇ ਸਾਰੇ ਫੜ ਲਏ। ਸਾਰੇ ਫੜ ਕੇ ਅਤੇ ਬੜਾ ਖੁਸ਼ ਅਤੇ ਬਾਬਾ ਨੰਦ ਸਿੰਘ ਜੀ ਕੋਲੇ ਨਾ ਮੋਗੇ ਰਾਸ਼ਨ ਲੈ ਲਿਆ, ਮਸਾਲਾ ਮਸੂਲਾ ਜੋ ਘਿਓ ਦੇਸੀ ਲੈ ਲਿਆ, ਹੋਰ ਸਾਰਾ ਕੁਛ ਇਹੋ ਜਿਹਾ ਕਰ ਕੁਰ ਕੇ, ਲਓ ਬਾਬਾ ਜੀ ਆਹ ਸਮਾਨ ਲੈ ਲਓ ਅਤੇ ਲਵਾਇਆ ਕਰੋ ਭੋਗ ਵੀ ਇਹਦੇ ਵਿਆਜ ਦੇ, ਕਿਉਂਕਿ ਉਹਨੂੰ ਤਾਂ ਐਂ ਸੀ ਵੀ ਮੈਂ ਆਪਦਾ ਹੀ ਲੈ ਲਏ, ਵਿਆਜ ਲੈ ਲਿਆ ਮੈਂ ਆਪਦਾ। ਕਿਉਂ ਨਹੀਂ ਪਤਾ ਤੂੰ ਗਰੀਬ ਸਿੱਖ ਦੇ ਘਰ ਵਾਲੀ ਰੋਈ ਜਾਂਦੀ ਹੈ, ਬਲਦ ਉਹਨੇ ਵੇਚਤਾ ਤਾਂ ਕੰਮ ਹੀ ਖੜ੍ਹ ਗਿਆ ਸਾਰਾ। ਉਹਨੇ ਭਾਈ ਉਹ ਦੇਤਾ ਅਤੇ ਆ ਗਿਆ ਭਾਈ। ਆ ਕੇ ਅਤੇ ਜਦੋਂ ਬਾਬਾ ਨੰਦ ਸਿੰਘ ਜੀ ਨੇ ਰਾਤ ਨੂੰ ਭੋਗ ਲਿਆ ਅਤੇ ਗੁਰੂ ਨਾਨਕ ਦੇਵ ਮਹਾਰਾਜ ਪ੍ਰਗਟ ਹੀ ਨਹੀਂ ਹੋਏ। ਜਦੋਂ ਪ੍ਰਗਟ ਨਾ ਹੋਏ ਤੇ ਬਾਬਾ ਨੰਦ ਸਿੰਘ ਜੀ ਕਹਿੰਦਾ ਕੀ ਗੱਲ ਭਾਈ, ਅੱਜ ਗੁਰੂ ਨਾਨਕ ਦੇਵ ਮਹਾਰਾਜ ਜੀ ਨੇ ਪ੍ਰਸ਼ਾਦਾ ਨਹੀਂ ਛਕਿਆ? ਬਾਬਾ ਨੰਦ ਸਿੰਘ ਜੀ ਫੇਰ ਛਕਦੇ ਸੀ, ਪਹਿਲਾਂ ਭੋਗ ਲਾ ਕੇ ਗੁਰੂ ਨਾਨਕ ਦੇਵ ਮਹਾਰਾਜ ਪ੍ਰਗਟ ਹੁੰਦੇ ਸੀ। ਜਦੋਂ ਪ੍ਰਸ਼ਾਦਾ ਨਾ ਛਕਿਆ ਸਾਧ ਸੰਗਤ, ਤੇ ਬਾਬਾ ਨੰਦ ਸਿੰਘ ਜੀ ਕਹਿੰਦੇ ਵੀ ਇਹ ਤਾਂ ਕੋਈ ਕਿਸੇ ਸਿੱਖ ਤੋਂ ਗਲਤੀ ਹੋਈ ਜਿਹੜਾ ਰਾਸ਼ਨ ਆਇਆ, ਇਹ ਤਾਂ ਮਹਾਰਾਜ ਮੰਨੇ ਹੀ ਨਹੀਂ, ਅੱਜ ਪ੍ਰਸ਼ਾਦਾ ਹੀ ਨਹੀਂ ਛਕਿਆ। ਆਕਾਸ਼ਬਾਣੀ ਹੋਈ, ਉਹ ਨੰਦ ਸਿੰਘਾ, ਉਹ ਤੇਰੇ ਦਰਬਾਰ 'ਚ ਦੋਨੇ ਹੀ ਆਉਂਦੇ, ਉਹ ਇੱਕ ਦੇ ਘਰੇ ਕੀ ਹਾਲ ਹੈ?
ਤੇ ਇੱਕ ਦੇ ਘਰੇ ਗੇਮਾਂ ਗੇਮੀ, ਉਹਨੇ ਤਾਂ ਆ ਕੇ ਸ਼ਰਾਬਾਂ ਪੀਤੀਆਂ ਤੇ ਬੁਰੇ ਹਾਲ ਕੀਤੇ, ਜੋ ਤੋਂ ਲੈ ਲਏ ਪੈਸੇ ਆਪਾਂ ਸਣ ਵਿਆਜੇ ਲੈ ਲਏ। ਤੇ ਉਹਨਾਂ ਦੇ ਘਰੇ ਹਾਲ ਕੀ ਆ? ਬਲਦ ਵਿਕ ਗਿਆ, ਕੰਮ ਖੜ੍ਹ ਗਿਆ, ਘਰ ਵਾਲੇ ਦੀਆਂ ਟੂਮਾਂ ਵੀ ਗਈਆਂ, ਬਲਦ ਵੀ ਗਿਆ, ਟੂਮਾਂ ਵੀ ਗਈਆਂ। ਕੰਮ ਤਾਂ ਅੱਗੇ ਨਹੀਂ ਸੀ ਚੱਜ ਨਾਲ ਵਿਚਾਰੇ ਦਾ ਚੱਲਦਾ ਤੇ ਉਦੋਂ ਵੀ ਖੜ੍ਹ ਗਿਆ, ਉਹ ਵੀ ਰੋਂਦਾ। ਆਇਆ ਨਾ ਗੁਰੂ ਦੇ ਦਰਬਾਰ, ਬਾਬੇ ਦੇ ਨੰਦ ਸਿੰਘ ਦੇ ਦਰਬਾਰ 'ਚ ਨਹੀਂ ਆਇਆ ਉਹ। ਇੰਨਾ ਜਾਣੀ ਉਹ ਪੈਸੇ ਦੇਣ ਦਾ ਨਹੀਂ ਸੀ ਦੁੱਖ ਉਹਨੂੰ, ਦੁੱਖ ਤਾਂ ਉਹਨੂੰ ਕੰਮ ਖੜ੍ਹਨ ਦਾ ਸੀ ਵੀ ਮੇਰਾ ਕੰਮ ਵੀ ਖੜ੍ਹ ਗਿਆ, ਪੈਸੇ ਵੀ ਲੈ ਗਿਆ, ਚਲੋ ਉਹ ਤਾਂ ਮੈਂ ਦੇਣੇ ਹੀ ਸੀ, ਪਰ ਹੁਣ ਮੈਂ ਕੰਮ ਖੜ੍ਹ ਗਿਆ, ਹੁਣ ਮੈਂ ਇਹ ਪੈਸੇ ਤਾਂ ਮੈਂ ਜਿਹੜੇ ਟੂਮਾ ਸੀ ਉਹ ਵੀ ਦੇ ਤੇ ਗਿਆ, ਹੁਣ ਮੈਂ ਬਲਦ ਕਿਵੇਂ ਲਊਂਗਾ? ਪੂਰੇ ਖੇਤੀ ਕੱਤਾ ਆਉਂਦਾ, ਮੈਂ ਕਿਵੇਂ ਬੀਜੂੰਗਾ? ਬਾਬਾ ਨੰਦ ਸਿੰਘ ਜਦੋਂ ਆਕਾਸ਼ ਬਣੀ ਹੋਈ, ਉਹ ਦੋਏ ਸਿੱਖ ਤੇਰੇ ਕੋਲੇ ਆਉਂਦੇ ਸੀ, ਇੱਕ ਦਾ ਕੀ ਹਾਲਤ, ਇੱਕ ਦਾ ਕੀ ਹਾਲਤ, ਜਾ ਦੇਖ। ਜਦੋਂ ਆਏ ਤੇ ਕਹਿੰਦੇ ਆਓ ਭਾਈ ਵੀ ਆਹ ਜਿਹੜਾ ਰਾਸ਼ਨ ਲੈ ਕੇ ਅਸੀਂ ਕੱਲ੍ਹ ਕੌਣ ਲੈ ਕੇ ਆਇਆ? ਉਹ ਕਹਿੰਦੇ ਜੀ ਫਲਾਨਾ ਸਿੱਖ ਕੌਣ ਕਹਿੰਦਾ ਸੀ ਨਾ ਜਿਹੜਾ ਕੀ ਉਹਦਾ ਨਾਂ ਲਿਆ ਵੀ ਉਹ ਸਿੱਖ ਰਾਸ਼ਨ ਦੇ ਕੇ ਗਿਆ ਸਾਰਾ। ਕਹਿੰਦੇ ਉਹਨੂੰ ਸੱਦੋ। ਸੱਦ ਲਿਆ, ਆ ਗਿਆ। ਕਹਿੰਦੇ ਆਹ ਰਾਸ਼ਨ ਕਿੱਥੋਂ ਲੈ ਕੇ ਆਇਆ? ਕਹਿੰਦਾ ਜੀ ਮੈਂ ਇੱਕ ਸਿੱਖ ਜਿਹਨੂੰ ਪੈਸੇ ਦਿੱਤੇ ਸੀ ਨਾ, ਮੈਂ ਦੋ ਦੋ ਡੇਢ ਸਾਲ ਹੋ ਗਿਆ, ਅਤੇ ਉਹ ਬੰਦੇ ਨੂੰ ਮੈਂ ਵਿਆਜ 'ਤੇ ਪੰਜ ਸੌ ਰੁਪਈਆ ਦਿੱਤਾ ਸੀ, ਉਦੋਂ ਦਿੱਤੇ ਨਹੀਂ ਗਏ, ਮੈਂ ਕੇਸ ਕਰਤਾ, ਉਹ ਕੇਸ ਦੇ ਵਿੱਚ ਮੈਨੂੰ ਜੱਜ ਨੇ ਪੈਸੇ ਦਵਾਤੇ, ਉਹਨੇ ਮੈਨੂੰ ਪੈਸੇ ਦਿੱਤੇ ਸੀ ਅਤੇ ਮੈਂ ਉਹਦਾ ਉਹਦੇ ਵਿੱਚੋਂ ਜਿਹੜਾ ਵਿਆਜ ਸੀ ਉਹਦੇ ਵਿੱਚੋਂ ਮੈਂ ਰਾਸ਼ਨ ਲੈ ਕੇ ਆਇਆ। ਬਾਬਾ ਨੰਦ ਸਿੰਘ ਨੇ ਚਲਾ ਕੇ ਮਾਰਿਆ ਸਾਰਾ ਕੁਝ, ਚਲੋ ਭਲੇ ਪੁਰਸ਼ੋ ਜਾਂ ਚੱਕੋ ਸਮਾਨ। ਉਹ ਕੰਜਰਾ ਕਹਿੰਦਾ ਤੂੰ ਤਾਂ ਲੈ ਲਿਆ ਸਮਾਨ ਉੱਥੋਂ ਲਿਆ, ਤੂੰ ਪੈਸੇ ਵੀ ਲੈ ਲਏ, ਕੋਈ ਉਹ ਗੁਰਸਿੱਖ ਦਾ ਹਾਲ ਤਾਂ ਜਾ ਕੇ ਘਰੇ ਦੇਖ ਕੀ ਹੋਇਆ ਵਾ। ਤਗੜੇ ਲੋਕ ਆਪਾਂ ਇਸ ਤਰ੍ਹਾਂ ਬਣਦੇ ਹਾਂ ਯਾਰ, ਜਦੋਂ ਆਪਣੇ ਕੋਲੇ ਮਾਇਆ ਆ ਗਈ ਤੇ ਆਪਾਂ ਗਰੀਬਾਂ ਨਾਲ ਇਸ ਤਰ੍ਹਾਂ ਕਰਨਾ। ਉਹਦੇ ਘਰੇ ਹਾਲ ਦੇਖ, ਉਹਦੀ ਜਨਾਨੀ ਪਈ ਆ, ਰੋਟੀ ਨਹੀਂ ਪੱਕੀ ਉਹਨਾਂ ਦੇ ਘਰੇ, ਹੂੰ ਤੇ ਉਹ ਆਪ ਪਿਆ ਵਿਚਾਰਾ, ਤੇ ਤੇਰੇ ਘਰੇ ਖੁਸ਼ੀਆਂ, ਪੈਸੇ ਲੈ ਲਏ ਆਪਾਂ ਸਣੇ ਵਿਆਜ ਹੀ। ਜਾ ਜਾ ਕੇ ਦੇਖ ਕੇ ਆ ਤੇ ਉਹਨਾਂ ਦੇ ਘਰੇ ਜਾ ਕੇ ਨਾ ਨਾ ਵਿਆਜ ਮੋੜ ਕੇ ਆ ਤੇ ਨਾਲੇ ਆ ਪੰਜ ਸੌ ਰੁਪਈਆ ਮੋੜ ਕੇ ਆ। ਕਹਿੰਦਾ ਜੀ ਸੱਤ ਵਚਨ, ਮੈਨੂੰ ਬਖਸ਼ ਲਓ ਬਸ। ਬਾਬਾ ਨੰਦ ਸਿੰਘ ਨੇ ਦੇਖ ਲੈ ਤੇਰਾ ਬੇੜਾ ਭਰ ਕੇ ਡੁੱਬੂ, ਜਿਵੇਂ ਉਹ ਪਏ ਉਹੀ ਹਾਲ ਹੋਊ। ਜੇ ਤਾਂ ਉਵੇਂ ਕਰਾਉਣੀ ਆ ਤਾਂ ਦੇਖ ਲੈ, ਨਹੀਂ ਉਹਦੇ ਜਾ ਕੇ ਸਣ ਵਿਆਜ ਜਿਹੜੇ ਲਿਆ ਸਾਰਾ ਕੁਛ ਮੋੜ ਕੇ ਆ ਤੇ ਆਪਦੇ ਕੋਲੋਂ ਦੇ ਕੇ ਆਈ ਕੁਛ ਨਾ ਕੁਛ, ਤਾਂ ਤੇਰਾ ਭਲਾ ਹੋਣਾ। ਕਹਿੰਦਾ ਜੀ ਸੱਤ ਵਚਨ। ਗਿਆ ਉਹਦੇ ਘਰੇ, ਉਹ ਸੱਚੀ ਗੱਲ ਆ।
ਨਾ ਸੁਬਾਹ ਦੀ ਰੋਟੀ ਪੱਕੀ ਨਾ ਸ਼ਾਮ ਦੀ। ਜਾ ਕੇ ਦੇਖਿਆ ਘਰ ਵਾਲੀ ਵੀ ਪਈ, ਇੱਕ ਬਲਦ ਕਿੱਲੇ ਤੇ, ਆਪ ਵੀ ਪਿਆ। ਉਹ ਜਾ ਵੜਿਆ, ਕਹਿੰਦਾ ਆਟੋ, ਕਹਿੰਦਾ ਯਾਰ ਮੈਂ ਤਾਂ ਤੇਰੇ ਹੁਣ ਕੱਲ੍ਹ ਦੇ ਤੇ ਸਾਰੇ, ਹੁਣ ਤੂੰ ਫੇਰ ਆ ਗਿਆ। ਉਹ ਕਹਿੰਦਾ ਓਏ ਆਇਆ ਨਹੀਂ ਭਲਿਆ ਲੋਕਾ, ਬੈਠ, ਮੈਥੋਂ ਬਹੁਤ ਵੱਡੀ ਗਲਤੀ ਹੋਈ, ਪੈਰੀਂ ਹੱਥ ਲਾਵੇ। ਉਹ ਕਹਿੰਦਾ ਯਾਰ ਕੀ ਕਰਾਂ, ਮੈਂ ਤਾਂ ਤੇਰੇ ਹੁਣ ਸਾਰੇ ਪੈਸੇ ਦੇ ਤੇ, ਯਾਰ ਤੂੰ ਹਜੇ ਵੀ ਨਹੀਂ। ਓਏ ਉਹ ਕਹਿੰਦਾ ਨਹੀਂ ਪੜੂਗਾ, ਮੈਂ ਉਵੇਂ ਨਹੀਂ ਕਹਿੰਦਾ, ਮੈਂ ਆਹ ਚੱਕ ਸਾਰੇ ਰੁਪਈਏ, ਆਹ ਚੱਕ ਆਪਦਾ ਵਿਆਜ, ਨਾ ਆਹ ਪੰਜ ਸੌ ਲੈ ਲੈ, ਨਾ ਪੰਜ ਸੌ ਦਾ ਵਿਆਜ ਲੈ ਲਾ, ਆਹ ਮੈਂ ਆਪਦੇ ਕੋਲੋਂ ਦਿੰਦਾ, ਮਿਹਨਤ ਵਾਲੀ ਗੱਲ ਆ, ਮੈਨੂੰ ਬਖਸ਼ ਲਾ। ਉਹਨੂੰ ਸੱਚ ਨਾ ਆਵੇ ਫਿਰ ਵੀ ਵਿਚਾਰੇ ਨੂੰ। ਉਹਨੇ ਝੋਲੀ 'ਚ ਪਾ ਲਏ, ਫੜ ਲਏ। ਸਾਧ ਸੰਗਤ ਦੇ ਜਦੋਂ ਪੈਸੇ ਆ ਗਏ ਨਾ ਘਰੇ, ਤੇ ਘਰ ਵਾਲੀ ਵੀ ਉੱਠ ਕੇ ਬਹਿ ਗਈ ਵੀ ਹੁਣ ਮੇਰੀਆਂ ਟੂਮਾਂ ਵੀ ਆ ਜਾਣਗੀਆਂ, ਸਾਡਾ ਬਲਦ ਵੀ ਆ ਜਾਊ ਤੇ ਦੋਨੇ ਜੀ ਅਸੀਂ ਹੁਣ ਰੋਟੀ ਲਾਹ ਕੇ ਖਾਵਾਂਗੇ। ਉਹਨੇ ਫੜ ਕੇ ਉਠਾਏ, ਬੁੱਕਲ 'ਚ ਲੈ ਲਏ। ਬੁੱਕਲ ਦੇ ਵਿੱਚ ਲੈ ਕੇ ਸਾਧ ਸੰਗਤ ਸਾਰੇ ਪੈਸੇ ਮੋੜੇ। ਕਹਿੰਦਾ ਭਲਿਆ ਮੇਥੋਂ ਹੋ ਗਈ ਗਲਤੀ, ਮੈਨੂੰ ਮਾਫ ਕਰ ਦੇ ਬਸ। ਉਹ ਕਹਿੰਦਾ ਜਾ ਮਾਂ, ਕਹਿੰਦਾ ਮੈਂ ਬਾਬਾ ਨੰਦ ਸਿੰਘ ਦੇ ਉਹ ਦੀਵਾਨ ਚੋਂ ਆਇਆ, ਮੈਨੂੰ ਉਹਨਾਂ ਨੇ ਘੱਲਿਆ। ਕਹਿੰਦਾ ਜਾ ਬਖਸ਼ਿਆ ਗਿਆ, ਬਸ ਠੀਕ ਆ, ਜੇ ਤੂੰ ਮੈਨੂੰ ਮੋੜ ਤੇ ਸ਼ੁਕਰ ਆ ਤੇਰਾ, ਭਲਾ ਹੋਵੇ ਤੇਰਾ। ਘਰ ਵਾਲੀ ਨੇ ਫੜੇ ਪੈਸੇ, ਸੁਨਿਆਰੇ ਕੋਲੇ ਗਈ, ਆਪਦੀਆਂ ਟੂਮਾਂ ਲੈ ਆਈ। ਉਹ ਗਿਆ ਬਾਈ ਜਿਹਨੂੰ ਬਲਦ ਗਹਿਣੇ ਧਰਿਆ ਸੀ, ਉਹਨੂੰ ਉਹਨੂੰ ਕਹਿੰਦਾ ਵੀ ਮੇਰਾ ਬਲਦ ਦੇ ਦੇ, ਆਪਦੇ ਪੈਸੇ ਲੈ ਲਾ। ਚਲੋ ਉਹ ਵੀ ਚੰਗਾ ਸੀ, ਉਹਨੇ ਬਲਦ ਵੀ ਮੋੜਤਾ। ਜਿਹੜੇ ਚਾਰ ਰੁਪਈਏ ਕੋਲੇ ਆਏ ਸੀ ਉਹਦਾ ਰਾਸ਼ਨ ਸਿੱਧਾ ਲਿਆਏ ਜਿਹੜੇ ਉਹਨੇ ਦਿੱਤੇ ਸੀ ਕੋਲੋਂ, ਤੇ ਰੋਟੀ ਬੜੀ ਖੁਸ਼ ਹੋ ਕੇ ਤੇ ਜਵਾਕਾਂ ਨੂੰ ਖਵਾਈ, ਨੇ ਆਪ ਖਾਧੀ। ਐਵੇਂ ਲੰਗਰ ਨਹੀਂ ਲੱਗਦੇ ਬਾਬਾ ਨੰਦ ਸਿੰਘ ਜੀ ਦੇ। ਇਹੋ ਜਿਹੇ ਭਗਤਾਂ ਦੀ ਰੱਖੀ ਆ ਮਹਾਰਾਜ ਬਾਬਾ ਨੰਦ ਸਿੰਘ ਨੇ। ਐਵੇਂ ਦੁਨੀਆ ਪੂਜਦੀ ਨਹੀਂ, ਐਵੇਂ ਨਹੀਂ ਪੂਜਦੀ। ਪਤਾ ਨਹੀਂ ਕਿੰਨੇ ਕੁ ਦੇ ਘਰ ਵਸਾਏ ਹੋਣਗੇ ਯਾਰ।
ਕਿੰਨੇ ਕੁ ਨੂੰ ਅਸ਼ੀਰਵਾਦ ਦਿੱਤੇ ਹੋਣਗੇ ਯਾਰ ਬਾਬਾ ਨੰਦ ਸਿੰਘ ਜੀ ਨੇ। ਉਹ ਭਲੇ ਪੁਰਸ਼ੋ, ਬਾਣੀ ਪੜ੍ਹਿਆ ਕਰੋ ਏ, ਅੰਮ੍ਰਿਤ ਵੇਲੇ ਉੱਠਿਆ ਕਰੋ ਏ। ਇਹੀ ਹੋਕਾ ਦਿੰਦੇ ਹੁੰਦੇ ਸੀ, ਇਹੀ ਹੋਕਾ। ਜਿਹੜਾ ਬੰਦਾ ਅੰਮ੍ਰਿਤ ਵੇਲੇ ਉੱਠਦਾ, ਬਾਣੀ ਪੜ੍ਹਦਾ ਤੇ ਗੁਰਦੁਆਰੇ 'ਚ ਮਹੀਨੇ ਸੰਗਰਾਂਦ ਨੂੰ ਜਾ ਕੇ ਆਪਦੇ ਦਸਵੇਂ ਦਸੌਂਧ ਚੋਂ ਥੋੜ੍ਹਾ ਬਹੁਤਾ ਦਿੰਦਾ, ਉਹ ਬੰਦਿਆਂ ਦੀ ਅੱਜ ਚੜ੍ਹਦੀ ਕਲਾ ਸਾਧ ਸੰਗਤ। ਇੰਨਾ ਪ੍ਰਤਾਪ ਆ ਬਾਣੀ ਦਾ। ਫਿਰ ਬਾਬਾ ਨੰਦ ਸਿੰਘ ਜੀ ਨੇ ਉਹਨੂੰ ਵੀ, ਭਲੇ ਪੁਰਸ਼ ਨੂੰ ਵੀ ਸੱਦਿਆ, ਉਹਨੂੰ ਵੀ ਦੋਨਾਂ ਦੇ ਹੱਥ ਮਿਲੇ ਵੀ ਦੇਖੋ ਕਿਤੇ ਇੱਕ ਦੂਜੇ ਦੀ ਗਰਮੀ ਨਹੀਂ ਕਰਨੀ, ਕੋਈ ਨਹੀਂ, ਇਹ ਹੋਣੀ ਹੀ ਸੀ, ਐਵੇਂ ਗਰੀਬੀ ਨਹੀਂ ਪਰਖੀ ਜਾਂਦੀ, ਗਰੀਬੀ ਵੀ ਐਂ ਪਰਖੀ ਜਾਂਦੀ ਆ, ਤਕੜਪੁਣਾ ਵੀ ਐਂ ਪਰਖਿਆ ਜਾਂਦਾ ਜੇ ਗਰੀਬ ਦੇ ਜਾ ਕੇ ਚਰਨੀ ਡਿੱਗੇ। ਅੱਜ ਕੱਲ੍ਹ ਤਾਂ ਯਾਰ ਦੁਨੀਆ ਦੇ ਵਿੱਚ ਹੰਕਾਰ ਹੀ ਬਹੁਤ ਆ, ਮੇਰੇ ਕੋਲੇ ਪੈਸਾ, ਮੇਰੇ ਕੋਲੇ ਪੈਸਾ, ਮੇਰੇ ਕੋਲੇ ਪੈਸਾ, ਮੇਰੇ ਕੋਲੇ ਪੈਸਾ, ਐਂ ਕਰੀ ਜਾਂਦੇ ਆ। ਕੀ ਯਾਰ ਪੈਸੇ ਨੇ ਨਾਲ ਨਹੀਂ ਜਾਣਾ ਲੋਕੋ, ਇੱਥੇ ਹੀ ਰਹਿ ਜਾਣਾ ਯਾਰ। ਪੁੱਤ ਪੜੋਤਿਆਂ ਤਾਈਂ ਯਾਰ ਆਪਾਂ ਕਮਾਈਆਂ ਕਰੀਏ ਨਾ, ਪੁੱਤ ਪੜੋਤਿਆਂ ਤਾਈਂ। ਅੰਗਰੇਜ਼ ਜਾ ਤਾਂ ਕਰ ਦੇਣ ਯਾਰ, ਉਹਨਾਂ ਨੇ ਆਪ ਦੀ ਉਸ ਔਲਾਦ ਤਾਈਂ ਜਿੰਨਾ ਚਿਰ ਅਠਾਰਾਂ ਸਾਲ ਦੀ ਨਹੀਂ ਹੁੰਦਾ ਉਨਾ ਚਿਰ ਉਹਨਾਂ ਨੂੰ ਖਵਾਉਂਦੇ ਆ। ਜਦੋਂ ਅਠਾਰਾਂ ਸਾਲ ਦੇ ਹੋ ਜਾਂਦੇ ਆ, ਕਹਿੰਦੇ ਜਾਓ ਭਲਿਓ ਪੁਰਸ਼ੋ, ਚਾਹੇ ਮੁੰਡਾ ਚਾਹੇ ਕੁੜੀ ਆ, ਤੁਸੀਂ ਆਪਦੇ ਦੋਸਤ ਲੱਭ ਲਓ, ਉਹਨਾਂ ਦੇ ਨਾਲ ਰਹੋ, ਆਪਦਾ ਕੰਮ ਕਰੋ ਅਤੇ ਖਾਓ। ਦੋਏ ਜੀਅ ਰਹਿ ਜਾਂਦੇ ਆ। ਆਪਣਾ ਮੋਹ ਬਹੁਤ ਲੰਮਾ ਪੜੋਤਿਆਂ ਤੇ ਉਣੱਤਿਆਂ ਤਾਈਂ ਵੀ ਆਪਾਂ ਜਾ ਵੜਦੇ ਹਾਂ। ਕਿਤੇ ਦੇਖੀ ਮੈਂ ਆਪਦੇ ਪੋਤੇ ਨੂੰ ਕਮਾ ਕੇ ਦੇ ਜਾਂ, ਮੈਂ ਆਪਦੇ ਪੜੋਤੇ ਨੂੰ ਦੇ ਜਾਂ, ਮੁੰਡਿਆਂ ਤਾਈਂ ਤਾਂ ਕਰਦਾ ਹੀ ਆ। ਯਾਰ ਨੇਕ ਕਮਾਈ ਕਰ ਲਓ ਯਾਰ, ਕਿਸੇ ਦਾ ਖਾਓ ਨਾ ਯਾਰ। ਜਦੋਂ ਆਪਾਂ ਕਿਸੇ ਕਿਸੇ ਦਾ ਪੈਸਾ ਖਾਂਦੇ ਨਾ, ਦੁੱਖ ਬਹੁਤ ਲੱਗਦਾ, ਯਾਦ ਕਰ ਕਰਕੇ ਯਾਦ ਆਉਂਦਾ ਹਰੇਕ ਇਨਸਾਨ ਨੂੰ ਵੀ ਮੈਂ ਇੱਥੇ ਗਲਤੀ ਕਰੀ ਹੈ, ਚਾਹੇ ਜਾਣੇ ਤੇ ਚਾਹੇ ਨਾ ਜਾਣੇ। ਇਸ ਕਰਕੇ ਸਾਧ ਸੰਗਤ ਬਾਬਾ ਨੰਦ ਸਿੰਘ ਕਹਿੰਦੇ ਹੁੰਦੇ, ਉਹ ਭਲਿਓ ਲੋਕੋ ਨੇਕ ਕਮਾਈ ਕਰੋ ਏ, ਭਲਾ ਥੋੜ੍ਹੀ ਹੀ ਹੋਵੇ ਉਹਦੇ ਵਿੱਚ ਹੀ ਸਤਯੁੱਗ ਹੈ। ਜਦੋਂ ਘਰੇ ਕੋਈ ਕਲੇਸ਼ ਨਹੀਂ ਹੋਣਾ ਯਾਰ, ਕੋਈ ਲੁੱਟ ਤੇਰੇ ਨਾਂ ਤੈਨੂੰ ਕਿਸੇ ਨੇ ਆ ਕੇ ਸਤਾਉਣਾ, ਕਿਸੇ ਨਾ ਪੁਲਿਸ ਨੇ ਨਾ ਕਿਸੇ ਨੇ ਹੋਰ ਨੇ। ਜਦੋਂ ਤੂੰ ਨੇਕ ਕੰਮ ਕਰਦਾ ਹੋਵੇਂਗਾ ਤੇ ਤੇਰੇ ਦੁਨੀਆ ਨੇੜੇ ਹੋ ਹੋ ਬੈਠੂ, ਤੇ ਨਹੀਂ ਕਿਸੇ ਦੇ ਪੁਲਿਸ ਆ ਗਈ, ਕਿਸੇ ਪੰਚਾਇਤਾਂ ਦੇ ਸੱਦੀ ਫਿਰਦਾ ਕੋਈ ਔਲਾਦ, ਕੋਈ ਕਿਤੇ ਸੱਦੀ ਫਿਰਦੀ, ਕੋਈ ਕਿਤੇ ਸੱਦੀ ਫਿਰਦੀ ਹੈ। ਇੱਕ ਨੇ ਕੰਮ ਕਰਨਾ, ਜਿਹੜਾ ਅੰਮ੍ਰਿਤ ਵੇਲੇ ਉੱਠੂ, ਗੁਰੂ ਦੁਆਰੇ ਜਾਊ, ਉਹਦੀ ਔਲਾਦ ਵੀ ਸ਼ੁੱਧ ਹੋਊ, ਕਿਉਂਕਿ ਔਲਾਦ ਵੀ ਗੁਰੂ ਨਾਨਕ ਦੇ ਦਰ ਤੋਂ ਹੀ ਆਉਣੀ ਹੈ, ਇਹ ਪਿਛਲੇ ਕਰਮਾਂ ਦੇ ਹਿਸਾਬ ਨਾਲ ਹੀ ਆਉਣੀ ਹੈ। ਉਹ ਔਲਾਦ ਨੇ ਆਪਾਂ ਨੂੰ ਸੁੱਖ ਦੇਣਾ, ਫਿਰ ਦੁੱਖ ਨਹੀਂ ਦਿੰਦੀ, ਜੇ ਤੂੰ ਸੁੱਖ ਦੇ ਕੰਮ ਕਰੇ ਹੋਣਗੇ ਤਾਂ।
ਜੇ ਤੂੰ ਹੀ ਯਾਰ ਲੋਕਾਂ ਨਾਲ ਠੱਗੀਆਂ ਮਾਰੀਆਂ, ਧੋਖੇ ਫਰੇਬ ਕਰੇ ਆ, ਤੇ ਉਹ ਫਿਰ ਤੇਰੇ ਕੰਮ ਤੇਰੇ ਔਲਾਦ ਨੇ ਵੀ ਭੁਗਤਣੇ ਤੇ ਤੈਨੂੰ ਵੀ ਪਤੰਦਰਾ ਭੁਗਤਣੇ ਪੈਣੇ ਆ, ਭੱਜਿਆ ਨਹੀਂ ਜਾਣਾ ਇਸ ਘਰੋਂ। ਤਾਂ ਉਹ ਸਿੱਖ ਨੂੰ ਸਿੱਧੇ ਰਸਤੇ ਬਾਬਾ ਨੰਦ ਸਿੰਘ ਜੀ ਨੇ ਪਾਇਆ ਸੀ, ਭਲਿਆ ਲੋਕਾ ਇੱਥੇ ਹੀ ਦੇ ਜਾ, ਨਹੀਂ ਰਾਹ 'ਚ ਤੇਰੇ ਪਿਛਲੇ ਜਨਮ ਦੇ ਵਿੱਚ ਲੈ ਨੇ ਲੈਣਾ, ਫਿਰ ਤੇਰੇ ਡਾਂਗਾਂ ਮਾਰ ਮਾਰ ਲਊ, ਕਿਤੇ ਬਲਦ ਬਣੇਗਾ ਚਾਹੇ ਖੋਤਾ ਬਣੇਗਾ, ਇਹਦੇ ਥੱਲੇ ਆਵੇਗਾ, ਫਿਰ ਤੇਰੇ ਸੋਟੀਆਂ ਮਾਰੂ, ਕਿਉਂਕਿ ਤੇਥੋਂ ਪੰਜ ਸੌ ਜੋ ਲੈਣਾ, ਤੇਰੇ ਤੇ ਗੁਣਾ ਲੱਦੂ, ਲੱਦ ਕੇ ਲਈ ਫਿਰੂ ਤੈਨੂੰ ਬਾਜ਼ਾਰਾਂ ਦੇ ਵਿੱਚ ਦੀ, ਫੇਰ ਸੌਖਾ ਰਹੇਗਾ। ਜੇ ਇੱਥੇ ਨੇਕ ਕਮਾਈਆਂ ਕਰ ਲਈਏ ਯਾਰ, ਨਾ ਕਿਸੇ ਦਾ ਖਾਓ ਨਾ ਖਵਾਓ, ਆਪਦੀ ਨੇਕ ਕਮਾਈ ਚੋਂ ਜਾਓ ਕਿਸੇ ਗਰੀਬ ਗੁਰਬੇ ਦੇ ਯਾਰ, ਉੱਥੇ ਵੀ ਮੈਂ ਤੁਹਾਨੂੰ ਪਹਿਲਾਂ ਵੀ ਕਿਹਾ, ਜਾਓ ਯਾਰ ਜੇ ਪਤਾ ਲੈਣ ਜਾਂਦੇ ਉਹਦੀ ਦਵਾਈ ਬੂਟੀ ਦੇ ਪੈਸੇ ਲੈ ਕੇ ਜਾਓ ਕੋਲੇ, ਪੰਜ ਸੌ ਚਾਰ ਸੌ ਦੋ ਸੌ ਦੇ ਕੇ ਆਓ। ਕਿਸੇ ਗਰੀਬ ਦੇ ਜਵਾਕ ਦੇ ਸਕੂਲ 'ਚ ਜਾਂਦੇ ਹਾਂ ਪਤਾ ਲੈਣ, ਉੱਥੇ ਜਾ ਕੇ ਯਾਰ ਕਿਤਾਬ ਹੈ ਨਹੀਂ, ਉਹਦੇ ਬੂਟ ਹੈ ਨਹੀਂ, ਉਹਦੀ ਵਰਦੀ ਹੈ ਨਹੀਂ, ਉਹ ਲੈ ਦਿਓ। ਇਹ ਆ ਕਾਰਜ ਭਲਮਾਨਸੀ ਦੇ, ਇਹ ਤੇਰੇ ਨਾਲ ਜਾਣੇ ਆ, ਤੇਰੇ ਅੱਗੇ ਖੜ੍ਹੇ ਹੋਣਗੇ ਜੋ ਕਿਸੇ ਦੀ ਮਦਦ ਕਰੀ ਹੋਈ। ਇਹ ਭਲਿਆ ਪੁਰਸ਼ਾ ਆਪਾਂ ਆਪ ਹੀ ਆਪਦੇ ਆਪ ਸੋਚ ਲਈਏ, ਇਹ ਜ਼ਮਾਨਾ ਅੱਗੇ ਬਹੁਤ ਗਲਤ ਆਉਂਦਾ, ਇਹ ਵੱਸ ਨਹੀਂ ਰਹਿਣਾ ਕਿਸੇ ਦੇ, ਬਹੁਤ ਔਖੇ ਦਿਨ ਆਉਣਗੇ। ਕਿਉਂਕਿ ਜਿਹੜੇ ਅੱਜ ਠੱਗੀਆਂ ਫਰੇਬੀਆਂ ਕਰਦੇ ਆ ਨਾ, ਤੇ ਉਹਨਾਂ ਦੀ ਔਲਾਦਾਂ ਭੁਗਤ ਰਹੀਆਂ ਇੱਥੇ ਵੀ ਅੱਜ ਵੀ। ਹੁਣ ਜਿਵੇਂ ਬਾਬਾ ਨੰਦ ਸਿੰਘ ਜੀ ਕਹਿੰਦੇ ਹੁੰਦੇ, ਅੰਮ੍ਰਿਤ ਵੇਲੇ ਦਾ ਜਾਗਣਾ ਜੇ ਜਾਗੇ ਕੋਈ ਨਿੱਤ, ਦੇਖ ਲਓ ਕਰਕੇ ਕਮਾਈਆਂ ਇਹ, ਤੇ ਸੁਪਨਿਆਂ ਦੇ ਵਿੱਚ ਗੁਰੂ ਮਹਾਰਾਜ ਦੇ ਦਰਸ਼ਨ ਹੋਣਗੇ, ਸੰਗਤ ਦੇ ਹੋਣਗੇ। ਜਿਹੜਾ ਅਨੰਦਪੁਰ ਸਾਹਿਬ ਦਾ ਆਪਾਂ ਲੰਗਰ ਲਾਉਂਦੇ ਹਾਂ, ਭਲਿਓ ਲੋਕੋ, ਗੁਰੂ ਦੀ ਪਹਿਲਾਂ ਕਿਰਪਾ ਦ੍ਰਿਸ਼ਟੀ ਹੁੰਦੀ ਬੰਦੇ 'ਤੇ, ਫੇਰ ਉਹਨੂੰ ਲਾਉਂਦਾ ਵੀ ਉੱਧਰ ਚੱਲ ਤੂੰ ਸੇਵਾ ਕਰ, ਮੂਹਰੇ ਲੱਗ, ਤਾਂ ਇਹ ਸਿਰੇ ਚੜੂ ਕੰਮ, ਫੇਰ ਮੂਹਰੇ ਉਹ ਲਾਉਂਦਾ। ਐਵੇਂ ਲੱਗਿਆ ਨਹੀਂ ਜਾਂਦਾ, ਐਵੇਂ ਚੌਧਰੀ ਨਹੀਂ ਬਣਿਆ ਜਾਂਦਾ। ਉਹ ਬਣਾਉਂਦਾ ਤਾਂ ਚੜ੍ਹਾਈਆਂ ਹੁੰਦੀਆਂ, ਰੱਬ ਕਰਾਵੇ ਤਾਂ ਚੜ੍ਹਾਈਆਂ ਹੁੰਦੀਆਂ। ਨਹੀਂ ਦੋ ਲੋਕ ਨਹੀਂ ਮਗਰ ਲੱਗਦੇ। ਤੇ ਆਪਣਾ ਤਾਂ ਕਿੱਡਾ ਵੱਡਾ ਨਗਰ ਆ ਅਨੰਦਪੁਰ ਸਾਹਿਬ ਦੇ ਵਿੱਚ, ਸਾਰਿਆਂ ਦੇ ਨਾਲ ਲੱਗ ਕੇ ਯਾਰ ਅਨੰਦਪੁਰ ਸਾਹਿਬ ਹੋਲੇ ਮਹੱਲੇ ਦਾ ਲੰਗਰ ਲਾਉਂਦੇ ਹਾਂ, ਗੁਰੂ ਦਾ ਲੰਗਰ ਲਾਉਂਦੇ ਹਾਂ ਯਾਰ, ਅਮੀਰ ਗਰੀਬ ਆ ਕੇ ਛਕਦਾ। ਉਹਦੇ 'ਚ ਫਿਰ ਆਪਾਂ ਆਪਦੀ ਨੇਕ ਕਮਾਈ ਦੇ ਵਿੱਚੋਂ ਪੈਸੇ ਦਿੰਦੇ ਹਾਂ, ਉਹ ਪੈਸੇ ਆਪਣੇ ਫਿਰ ਗੁਰੂ ਮਹਾਰਾਜ ਦੇ ਲੰਗਰ 'ਚ ਲੱਗਦੇ ਆ, ਫਿਰ ਆਪਣੇ ਕਰਮ ਸ਼ੁੱਧ ਬਣਦੇ ਆ। ਇਸ ਤਰ੍ਹਾਂ ਸਾਧ ਸੰਗਤ ਇਹ ਕਰਮਾਂ ਤੋਂ ਬਿਨਾਂ ਇਹ ਅੰਮ੍ਰਿਤ ਵੇਲੇ ਦਾ ਉੱਠਣਾ ਜਾਗਣਾ ਤੇ ਬਾਣੀ ਪੜ੍ਹਨੀ ਪੜ੍ਹਨ ਦੇ ਤਾਂ ਕਾਰਨ ਹੈ। ਇਹਨਾਂ ਕਾਰਨਾਂ ਕਰਕੇ ਫਿਰ ਆਪਾਂ ਸਾਧ ਸੰਗਤ ਤੇ ਅੱਗੇ ਲੱਗਦੇ ਹਾਂ, ਫਿਰ ਇਹੋ ਜਿਹੇ ਕਾਰਜ ਹੁੰਦੇ ਆ। ਅੱਜ ਬਾਬਾ ਭਾਈ ਸੁਖਰਾਮ ਦੀ ਸੇਵਾ ਚੱਲ ਰਹੀ ਹੈ, ਉੱਥੇ ਸੇਵਾ ਕਰਦੇ ਆ, ਉਹਨੂੰ ਜਿਹੜਾ ਮਾਣ ਆ ਨਹੀਂ ਪਾਉਂਦਾ, ਨਾ ਉਹਨੂੰ ਹੰਕਾਰ ਪਾਉਂਦਾ। ਹੁਣ ਜੇ ਕਿਸੇ ਨੂੰ ਕਹੀਏ ਵੀ ਐ ਨਹੀਂ ਐ ਕਰ, ਜੇ ਉਹ ਕਹੇ ਨਾ ਆਹ ਚੱਕ ਮੇਥੋਂ ਨਹੀਂ ਹੁੰਦਾ, ਹੋਰ ਤੋਂ ਕਰਾ ਲਾ, ਉਦੋਂ ਹਿਸਾਬ ਲਾ ਲਓ ਵੀ ਕਰਮ ਮਾੜੇ ਆ।
ਜੇ ਕੋਈ ਤੇਰੇ ਦਿਲ ਦੇ ਵਿੱਚ ਹੈਗੀ ਆ ਤਾਂ ਗੱਲ ਉਹਨੂੰ ਸੁਣਾ ਦੇ ਯਾਰ, ਵੀ ਤਾਂ ਮੈਂ ਆਹ ਇਸ ਤਰ੍ਹਾਂ ਕਰਦਾ, ਮੈਨੂੰ ਆਹ ਦੁੱਖ ਹੈ। ਫਿਰ ਬੰਦਾ ਪੁੱਛ ਵੀ ਲੈਂਦਾ ਵੀ ਹਾਂ ਭਾਈ ਕਾਹਤੋਂ ਤੁਸੀਂ ਐਂ ਕਰਦੇ ਆ। ਜਿਹੜਾ ਮੂਹਰਲਾ ਬੰਦਾ ਉਹਨੂੰ ਸੋਚਣਾ ਸਾਰਿਆਂ ਬਾਰੇ ਪੈਣਾ, ਸਾਰਿਆਂ ਬਾਰੇ, ਤਾਂ ਆਗੂਪੁਣਾ ਹੁੰਦਾ। ਐਵੇਂ ਆਗੂ ਜੇ ਇੱਕ ਧਿਰ ਦੀ ਕਰ ਦਈਏ ਨਾ ਤੇ ਉਹ ਆਗੂਪੁਣੇ ਫਿਰ ਦੂਜਾ ਦੁਆਲੇ ਹੋ ਜਾਂਦਾ ਵੀ ਤੂੰ ਇਹ ਗਲਤ ਕਰਿਆ। ਇਸ ਤਰ੍ਹਾਂ ਸਾਧ ਸੰਗਤ ਸਾਰੇ ਰਲ ਮਿਲ ਕੇ ਇਹ ਗੁਰੂ ਘਰ ਆ ਸੱਚੇ ਪਾਤਸ਼ਾਹ, ਇੱਥੇ ਅਮੀਰ ਨੇ ਵੀ ਆਉਣਾ, ਗਰੀਬ ਨੇ ਆਉਣਾ, ਭੁੱਖੇ ਨੇ ਵੀ ਆਉਣਾ, ਨੰਗੇ ਨੇ ਵੀ ਆਉਣਾ। ਇਹ ਜਿਹੜਾ ਨਿਸ਼ਾਨ ਸਾਹਿਬ ਆ ਨਾ, ਇਹ ਆਵਾਜ਼ਾਂ ਮਾਰਦਾ ਆ ਜਾਓ ਆ ਜਾਓ ਆ ਜਾਓ। ਗੁਰੂਦੁਆਰੇ ਦੇ ਵਿੱਚ ਇਹ ਬਣੇ ਹੀ ਗਰੀਬਾਂ ਲਈ ਆ, ਤਕੜਿਆਂ ਲਈ ਨਹੀਂ ਬਣਿਆ ਇਹ। ਤਕੜੇ ਤਾਂ ਜਦੋਂ ਕਿਤੇ ਜਾਂਦੇ ਆ ਨਾ ਅੰਮ੍ਰਿਤਸਰ, ਕਿਤੇ ਅਨੰਦਪੁਰ ਸਾਹਿਬ ਜਾਂਦਾ, ਉਹ ਹੋਟਲਾਂ 'ਚ ਰਹਿੰਦੇ ਆ ਜਾ ਕੇ, ਕਦੇ ਨਹੀਂ ਉਹ ਗੁਰੂ ਕੇ ਲੰਗਰਾਂ ਦੇ ਵਿੱਚ ਟਰਾਲੀਆਂ 'ਚ ਨਹੀਂ ਉਹ ਪੈਂਦੇ। ਜਿੰਨਾ ਕੋਲੇ ਪੈਸਾ, ਪੈਸੇ ਵਾਲਾ ਆਪਦੇ ਪੈਸੇ ਦਾ ਮਾਣ ਕਰਦਾ ਵੀ ਆਪਾਂ ਕਿਉਂ ਭੁੰਜੇ ਪਈਏ ਯਾਰ। ਉਹ ਤਾਂ ਉਹਦੇ ਵਿੱਚ ਸਵਾਦ ਤਾਂ ਉੱਥੇ ਹੀ ਆਉਂਦਾ ਜਦੋਂ ਸੰਗਤ 'ਚ ਪੈਂਦੇ ਆ। ਇਸ ਤਰ੍ਹਾਂ ਸਾਧ ਸੰਗਤ ਜਿਵੇਂ ਬਾਬਾ ਨੰਦ ਸਿੰਘ ਜੀ ਨੇ ਇੱਕ ਗੁਰਸਿੱਖ ਨੂੰ ਕਿਹਾ ਸੀ, ਦੋਏ ਸੀ ਉਹ ਭਾਈ, ਉਹਦੀ ਜਨਾਨੀ ਵੀ ਨਾਲ ਸੀ, ਕਹਿੰਦੇ ਭਾਈ ਅੰਮ੍ਰਿਤ ਵੇਲੇ ਉੱਠਿਆ ਕਰੋ, ਤੁਹਾਨੂੰ ਬਚਨ ਦਿੰਦੇ ਹਾਂ। ਇੱਕ ਸਾਧ ਸੰਗਤ ਜਿਹੜੀ ਬੇਹੀ ਰੋਟੀ ਖਾਣੀ ਹੈ, ਇੱਕ ਅੰਮ੍ਰਿਤ ਵੇਲੇ ਉੱਠਣਾ, ਇੱਕ ਗਰੀਬ ਗੁਰਬਾ ਆਵੇ ਤੇਰੇ ਦਰ 'ਤੇ ਉਹਨੂੰ ਮੋੜਨਾ ਨਹੀਂ ਹੈਂ, ਅਤੇ ਇੱਕ ਭੁੱਖੇ ਨੰਗੇ ਦੀ ਸੇਵਾ ਕਰਨੀ, ਉਹਨੂੰ ਲੀੜਾ ਕੱਪੜਾ ਚਾਹੇ ਉਹਨੂੰ ਦੇ ਦਿਓ। ਸਾਧ ਸੰਗਤ ਇਸ ਤਰ੍ਹਾਂ ਬਾਬਾ ਨੰਦ ਸਿੰਘ ਜੀ ਨੇ ਸਾਰਿਆਂ ਨੂੰ ਕਿਹਾ ਸੀ ਅਤੇ ਇੱਕ ਕਿਹਾ ਸੀ ਵੀ ਜਾਨਵਰਾਂ ਨੂੰ ਦਾਣੇ ਰੋਟੀ ਚੂਰ ਕੇ ਪਾਓ ਚਾਹੇ ਦਾਣੇ ਪਾਓ, ਵੀ ਇਹ ਕਾਰਜ ਕਰਿਓ ਤੁਸੀਂ। ਹੁਣ ਉਹ ਦੋਏ ਜਾਣੇ ਸਾਧ ਸੰਗਤ ਜਦੋਂ ਇਹ ਗੱਲ ਕਹੀ ਅਤੇ ਜਿਹੜੀ ਉਹਦੀ ਜਨਾਨੀ ਸੀ ਉਹ ਜਿੱਦ ਬਹੁਤ ਕਰਦੀ ਸੀ, ਧੱਕੇ ਨਾਲ ਕਹਿੰਦੀ ਆਹ ਚੀਜ਼ ਲੈ ਕੇ ਹੀ ਆਉਣੀ ਹੈ। ਉਹ ਕਹਿੰਦੇ ਕੋਈ ਨਹੀਂ ਲੈ ਆਵਾਂਗੇ, ਪਰ ਉਹ ਨਹੀਂ ਬਹੁਤ ਜਲਦੀ ਅਭੀ ਲਿਆਉਣੀ ਹੈ। ਉਹ ਭਾਈ ਇਸ ਤਰ੍ਹਾਂ ਕਰਦੇ ਕਰਦੇ ਉਹ ਗਰੀਬ ਗੁਰਬੇ ਦੀ ਵੀ ਸੇਵਾ ਕਰਨ ਲੱਗ ਗਏ, ਪੰਛੀਆਂ ਨੂੰ ਦਾਣੇ ਵੀ ਪਾਉਣ ਲੱਗ ਗਏ। ਜਦੋਂ ਅਖੀਰ 'ਤੇ ਗੱਲ ਆ ਗਈ ਨਾ ਜਿੱਦ ਦੀ, ਵੀ ਜਿੱਦ ਨਹੀਂ ਕਰਨੀ, ਉੱਥੇ ਆ ਕੇ ਉਹ ਜਿੱਦ ਕਰਨ ਲੱਗ ਗਈ। ਉਹ ਹੱਸ ਪਿਆ, ਕਹਿੰਦੀ ਮੈਨੂੰ ਇਉਂ ਦੱਸ ਵੀ ਤੂੰ ਹੱਸਿਆ ਕਾਹਤੋਂ ਹੈ? ਉਹ ਪਹਿਲਾਂ ਤਾਂ ਕਹੇ ਊਈਂ ਊਈਂ, ਉਹ ਕਹਿੰਦਾ ਨਹੀਂ, ਉਹ ਕਹਿੰਦੀ ਨਹੀਂ ਦੱਸ ਮੈਨੂੰ ਨਹੀਂ ਪਤਾ ਕਾਹਤੋਂ ਹੱਸਿਆ। ਉਹ ਕਹਿੰਦਾ ਹੱਸਿਆ ਤਾਂ ਮੈਂ ਵੀ ਤੂੰ ਜਿੱਦ ਬਹੁਤ ਕਰਦੀ ਐ। ਉਹ ਕਹਿੰਦੀ ਮੈਂ ਕਿੱਥੇ ਜਿੱਦ ਕਰਦੀ ਹਾਂ? ਉਹ ਕਹਿੰਦਾ ਚੰਗਾ ਕੋਈ ਨਹੀਂ। ਹੁਣ ਬੱਕਰੀਆਂ ਸੀ ਜਿਹੜੀਆਂ ਸਾਧ ਸੰਗਤ, ਬੱਕਰੀਆਂ ਚਰਦੀਆਂ ਫਿਰਦੀਆਂ ਸੀ, ਉੱਥੇ ਉਹ ਤੁਰੇ ਜਾਂਦੇ ਆ, ਉੱਥੇ ਖੜ੍ਹ ਗਏ, ਉਹ ਛਾਵੇਂ ਬਹਿ ਗਏ।
ਹੁਣ ਉਹ ਜਿਹੜਾ ਬੰਦਾ ਸੀ ਉਹ ਹੁਣ ਫਸਿਆ ਵਾ ਸੀ ਕਸੂਤਾ। ਜੇ ਜਨਾਨੀ ਕਹਿੰਦੀ ਸੀ ਹੁਣੇ ਚੀਜ਼ ਉਹਨੂੰ ਲਿਆਉਣੀ ਪੈਂਦੀ ਸੀ। ਉਹ ਘੂਰਦਾ ਨਹੀਂ ਸੀ ਆਪਦੀ ਜਨਾਨੀ ਨੂੰ, ਰੋਕਦਾ ਨਹੀਂ ਸੀ ਵੀ ਤੂੰ ਐਵੇਂ ਮੇਰੇ ਗਾ ਕਾਹ ਤੋਂ ਤੂੰ ਇੰਨੇ ਜਿੱਦ ਕਰਦੀ ਹੈ, ਜੇ ਕੋਈ ਚੀਜ਼ ਨਹੀਂ ਅੱਜ ਆਈ ਤਾਂ ਕੋਈ ਨਹੀਂ, ਕੱਲ੍ਹ ਨੂੰ ਆ ਜਾਊ, ਪਰਸੋਂ ਆ ਜਾਊ। ਨਹੀਂ, ਉਹ ਕਹਿੰਦੀ ਸੀ ਅਭੀ ਵੀ ਲਿਆਉਣੀ ਆ। ਉਹ ਫਸਿਆ ਵਾ ਸੀ। ਉਹ ਬਾਈ ਉੱਥੇ ਸਾਹਿਬ ਕਹਿੰਦਾ ਕੋਈ ਨਹੀਂ, ਆਥਣੇ ਲਿਆ ਦੂੰ। ਉਹ ਫਸ ਬੈਠੇ ਉੱਥੇ ਬਹਿ ਗਏ ਛਾਵੇਂ। ਬੱਕਰੀਆਂ ਆਈਆਂ ਅਤੇ ਬੱਕਰੀਆਂ ਨਾ ਉਹ ਬੋਲਣ, ਉਹ ਬੰਦਾ ਸਮਝੇ। ਉਹ ਬੱਕਰੀ ਨਾ ਕੀ ਕਰਦੀ ਅਤੇ ਖੂਹ ਦੀ ਮੌਣ ਕੋਲੇ ਜਾ ਕੇ ਅਤੇ ਥੱਲੇ ਨੂੰ ਝਾਕਦੀ ਆ। ਥੱਲੇ ਤਿੜਾਂ ਬੜੀਆਂ ਵਧੀਆ ਲੰਮੀਆਂ ਲੰਮੀਆਂ ਖੂਹ 'ਚ ਲਮਕਣ। ਉਹ ਬੱਕਰੇ ਨੂੰ ਕਹਿੰਦੀ ਵੀ ਇਉਂ ਕਰ, ਮੈਨੂੰ ਤਾਂ ਉਹ ਤਿੜਾਂ ਲਿਆ ਕੇ ਦੇ ਜਿਹੜੀਆਂ ਥੱਲੇ ਉਹ ਲਮਕਦੀਆਂ। ਉਹ ਕਹਿੰਦਾ ਲਿਆ ਦਿੰਦਾ। ਜਦੋਂ ਉਹਨੇ ਦੇਖਿਆ ਥੱਲੇ ਅਤੇ ਭਾਈ ਉਹ ਹੁਣ ਕਹਿੰਦਾ ਇੱਥੇ ਤਾਂ ਆਪਾਂ ਖੂਹ 'ਚ ਡਿੱਗ ਪਾਂਗੇ, ਮੈਂ ਤੈਨੂੰ ਉਹ ਕਿੱਥੋਂ ਲਿਆ ਦੂੰ, ਤਾਂ ਥੱਲੇ ਆ ਪਾਣੀ ਦਾ ਨੇੜੇ ਆ, ਉਹ ਤਾਂ ਮੈਂ ਨਹੀਂ ਲਿਆ ਸਕਦਾ। ਕਹਿੰਦੀ ਮੈਨੂੰ ਨਹੀਂ ਪਤਾ, ਮੈਂ ਤਾਂ ਉਹੀ ਲੈਣੀਆਂ। ਉਹ ਉਹ ਕਹਿੰਦਾ ਆਦੇ ਹੁਣ ਇੱਧਰ ਪਾਸੇ ਚੱਲ ਲਾ, ਬਾਣ ਦੇ ਵਿੱਚ ਆਦੇ ਕਿੰਨੀਆਂ ਤਿੜਾਂ, ਤੂੰ ਇਹ ਖਾ ਲਾ। ਭਾਈ ਉਹ ਕਿਤੇ ਉਹ ਅੜੀ ਪੈ ਗਈ ਪੂਰੀ, ਕਿਉਂਕਿ ਸੇਧ ਦੇਣੀ ਸੀ। ਜਦੋਂ ਅੜੀ ਪੈ ਗਈ ਸਾਧ ਸੰਗਤ ਤੇ ਉਹ ਬੈਠੇ ਦੇਖੀ ਜਾਂਦੇ ਆ। ਬੱਕਰੀ ਜਦੋਂ ਨਾ ਹੀ ਮੰਨੀ, ਨਾ ਹੀ ਮੰਨੀ, ਅਤੇ ਭਾਈ ਬੱਕ ਬੱਕਰੇ ਤੇ ਬੱਕਰੀ ਢਾਹ ਲਈ, ਮਾਰ ਮਾਰ ਸਿੰਗ ਬਹੁਤ ਬੁਰਾ ਹਾਲ ਕਰਤਾ। ਤਾਂ ਤੂੰ ਆਖੇ ਨਹੀਂ ਲੱਗਦੀ, ਮੈਨੂੰ ਖੂਹ 'ਚ ਸੁੱਟਣ ਨੂੰ ਫਿਰਦੀ ਐ ਹੈਂ। ਉਹ ਖੂਹ ਵਾਲੀਆਂ ਤਿੜਾਂ ਪਾਣੀ ਦੇ ਨੇੜੇ ਆ, ਜਦੋਂ ਮੈਂ ਉਹਨੂੰ ਚੱਕਣ ਜਾਊਂ ਤਿੜਾਂ ਨੂੰ ਅਤੇ ਮੈਂ ਪਾਣੀ 'ਚ ਡਿੱਗ ਪਊ, ਮੈਂ ਤਾਂ ਮਰ ਜਾਣਾ, ਮੈਂ ਤੇਰੀਆਂ ਤਿੜਾਂ ਨੂੰ ਕੀ ਕਰਾਂ, ਮੈਨੂੰ ਨਹੀਂ ਪਤਾ। ਕਹਿੰਦੀ ਉਹੀ ਲਿਆ ਕੇ ਦੇ, ਮੈਂ ਤਾਂ ਉਹੀ ਖਾਣੀ। ਅੜੀ ਪੈ ਗਈ ਨਾ, ਜਿੱਦ ਸੀ। ਹੁਣ ਅਕਲ ਦੇਣੀ ਸੀ ਬਾਬਾ ਨੰਦ ਸਿੰਘ ਜੀ ਨੇ। ਉਹ ਜਦੋਂ ਜਿੱਦ ਪਈ ਉੱਧਰੋਂ ਉਹ ਜਿੱਦ ਪਈ ਵੀ ਸੀ ਜਨਾਨੀ ਵੀ ਮੈਨੂੰ ਤਾਂ ਛੇਤੀ ਕੋਈ ਬਾਜ਼ਾਰ 'ਚੋਂ ਚੀਜ਼ ਨਹੀਂ ਜਿਹੜੀ ਮਿਲਦੀ, ਕਹਿੰਦੀ ਮੈਨੂੰ ਤਾਂ ਉਹ ਲਿਆ ਕੇ ਦੇ। ਭਾਈ ਉੱਧਰੋਂ ਉਹਨੇ ਬੰਦੇ ਨੇ ਸੱਟ ਲਈ ਉਹ ਜਨਾਨੀ ਦੇ ਤੇਰੇ ਤੇ। ਕਹਿੰਦੀ ਮੈਂ ਨਹੀਂ, ਕਹਿੰਦੀ ਅੱਜ ਤੋਂ ਮੁੜ ਕੇ। ਉਹ ਕਹਿੰਦਾ ਕਹੇਂਗੀ? ਉਹ ਕਹਿੰਦੀ ਨਹੀਂ, ਕਹਿੰਦੀ ਮਿੰਨਤ ਵਾਲੀ ਗੱਲ ਆ, ਨਾ ਮਾਰ ਹੁਣ। ਉਹ ਕਹਿੰਦਾ ਤੂੰ ਇੰਨੇ ਬਿਨਾਂ ਲੋਟ ਨਹੀਂ ਸੀ ਆਉਣਾ। ਉਹ ਕਹਿੰਦੀ ਤੂੰ ਇੰਨੇ ਮਹੀਨੇ ਹੀ ਲੰਘ ਗਏ, ਤੂੰ ਜਿਹੜੀ ਮੈਂ ਚੀਜ਼ ਤੈਨੂੰ ਕਹਿੰਦਾ ਤੂੰ ਬੜਾ ਔਖਾ ਹੋ ਕੇ ਲਿਆਵੇਂ, ਤੂੰ ਲਿਆਉਂਦਾ ਸੀ, ਅਤੇ ਅੱਜ ਤੈਨੂੰ ਕੀ ਲੋੜ ਪੈ ਗਈ ਵੀ ਤੂੰ ਮੈਨੂੰ ਕੁੱਟਿਆ? ਉਹ ਕਹਿੰਦਾ ਉਹ ਬੋਕ ਨੇ ਦੇਖ ਬੱਕਰੇ ਨੇ ਕੀ ਕਰਿਆ। ਬੱਕਰੀ ਕਹਿੰਦੀ ਥੱਲਿਓਂ ਲਿਆ ਕੇ ਦੇ ਤਿੜਾਂ, ਪਾਣੀ ਦੇ ਨੇੜੇ ਜਿਹੜੀਆਂ ਜਾਂਦੀਆਂ ਖੂਹ 'ਚ ਲਮਕੀਆਂ ਹੋਈਆਂ। ਉਹ ਕਹਿੰਦਾ ਮੈਂ ਭਲੀਏ ਮਾਨਸੋ ਡਿੱਗ ਪਊਂ ਤੇ ਤਿੜਾਂ ਤੋੜਨ ਗਿਆ ਅਤੇ ਤੂੰ ਹੋਰ ਖਾ ਲਾ ਪਾਸਿਓਂ। ਉਹ ਕਹਿੰਦੀ ਨਹੀਂ, ਮੈਂ ਤਾਂ ਉਹੀ ਲੈਣੀ ਆ। ਉਹ ਕਹਿੰਦਾ ਠਹਿਰ ਜਾ ਫਿਰ ਮੈਂ ਦਿੰਦਾ ਤੈਨੂੰ ਉਹ। ਭਾਈ ਉਹਨੇ ਮਤਲਬ ਮਾਰ ਮਾਰ ਸਿੰਗ ਉਹਦਾ ਬੁਰਾ ਹਾਲ ਕਰਤਾ। ਉਹ ਜਦੋਂ ਕਹਿੰਦੀ ਵੀ ਨਹੀਂ ਮੈਂ ਨਹੀਂ ਮੰਗਦੀ, ਵੀ ਹੁਣ ਮੈਨੂੰ ਮਾਰਨਾ, ਟਿਕ ਗਏ। ਫਿਰ ਉਹ ਬੰਦਾ ਦੇਖੀ ਜਾਂਦਾ ਸੀ। ਉਹ ਕਹਿੰਦਾ ਵੀ ਇਹੀ ਹਾਲ ਹੁਣ ਆਪਾਂ ਕਰਦੇ ਹਾਂ ਤਾਂ ਲੋਟ ਆਊ ਇਹ। ਅਤੇ ਭਾਈ ਉਹ ਗੱਲ ਤੇ ਬੰਦੇ ਨੇ ਭਾਈ ਉਹ ਜਨਾਨੀ ਆਪਦੀ ਸਿੱਟ ਲਈ। ਕਹਿੰਦਾ ਦੇਵਾਂ ਲਿਆ ਕੇ ਬਾਜ਼ਾਰ 'ਚੋਂ ਫਲਾਨਾ ਲੈਣਾ? ਕਹਿੰਦੀ ਮਿੰਨਤ ਵਾਲੀ ਗੱਲ ਆ, ਨਾ ਮਾਰ, ਮੈਂ ਨਹੀਂ ਮੰਗਦੀ। ਉਹ ਕਹਿੰਦਾ ਤੂੰ ਇੰਨਾ ਚਿਰ ਹਟ ਰਿਹਾ। ਉਹ ਕਹਿੰਦਾ ਤੈਨੂੰ ਇਹ ਕਿੱਥੋਂ ਅਕਲ ਆ ਗਈ? ਉਹ ਕਹਿੰਦਾ ਉਹਦੀ ਬੱਕਰੇ ਨੇ ਕੀ ਕਰਿਆ। ਉਹਦੀ ਨਿਗਾਹ ਸੀ, ਉਹਦੀ ਨਿਗਾਹ ਨਹੀਂ ਸੀ ਹੈ। ਉਹ ਦੇਖੀ ਜਾਂਦਾ ਸੀ ਵੀ ਹੁਣ ਦੇਖਾਂਗੇ ਬੱਕਰਾ ਡਿੱਗਦਾ ਪਾਣੀ 'ਚ ਕਿ ਬਚਦਾ।
ਬੱਕਰੇ ਤੋਂ ਅਕਲ, ਜਾਨਵਰਾਂ ਤੋਂ ਅਕਲ ਆ ਗਈ। ਸਾਧ ਸੰਗਤ, ਮਾਰ ਬਾਬਾ ਨਾਨਕ ਸਿੰਘ ਕਹਿੰਦੇ ਹੁੰਦੇ ਵੀ ਜੇ ਅਕਲ ਆਉਣੀ ਹੈ ਤਾਂ ਜਾਨਵਰਾਂ ਤੋਂ ਵੀ ਆ ਜਾਣੀ ਹੈ। ਐ ਸਿਆਣੇ ਬਣਿਆ ਕਰੋ, ਜਿੱਦ ਨਹੀਂ ਕਰੀਦੀ ਹੁੰਦੀ, ਜਿੱਦ ਦੇ ਵਿੱਚ ਮਾੜਾ ਹੁੰਦਾ ਸਾਰਾ ਕੁਛ, ਵੀ ਆਹੀ ਚੀਜ਼ ਲੈਣੀ ਆ ਮੈਂ। ਨਹੀਂ ਜਿੱਦ ਕਰੀਦੀ ਹੁੰਦੀ। ਜਿਵੇਂ ਕੋਈ ਕਹਿੰਦਾ ਉਵੇਂ ਆਪਦਾ ਕਰ ਲਿਆ ਕਰੋ। ਰਲ ਕੇ ਰਹਿਣਾ, ਰਲ ਕੇ ਬੋਲਣਾ, ਰਲ ਕੇ ਖਾਣਾ, ਰਲ ਕੇ ਪੈਣਾ, ਇਹਦੇ ਵਿੱਚ ਸਾਰਾ ਸੁੱਖ ਹੀ ਸੁੱਖ ਹੈ। ਜਦੋਂ ਲੜਾਂਗੇ ਤੇ ਬੋਲਾਂਗੇ ਤੇ ਦੁੱਖ ਹੀ ਦੁੱਖ ਹੈ। ਸਾਧ ਸੰਗਤ, ਦਸ ਮਿੰਟ ਨਹੀਂ ਬੰਦੇ ਦੇ ਲੰਘਦੇ ਹੁੰਦੇ ਆਪਦੇ ਸਾਥੀ ਬਿਨਾਂ, ਚਾਹੇ ਕੁਛ ਵੀ ਆ, ਕੁਛ ਕਹੀ ਜਾਵੇ, ਪਰ ਜਿਹੜਾ ਕਲੇਸ਼ ਵਾਲਾ ਟਾਈਮ ਆ ਉਹ ਤਾਂ ਮਿੰਟ ਵੀ ਨਹੀਂ ਲੰਘਦਾ। ਸੁੱਖ ਵਾਲੇ ਦਿਨ ਤਾਂ ਸਾਲਾਂ ਬੱਧੀ ਲੰਘ ਜਾਂਦੇ, ਉਮਰਾਂ ਲੰਘ ਜਾਂਦੀਆਂ। ਇਸ ਕਰਕੇ ਸਾਧ ਸੰਗਤ, ਬਾਬਾ ਨੰਦ ਸਿੰਘ ਦੇ ਦਰਬਾਰ 'ਚ ਕਥਾ ਸੁਣਨੀ, ਵਿਚਾਰ ਸੁਣਨੀ ਤੇ ਆਹ ਫਲ ਮਿਲਦੇ ਆ। ਗੁਰੂ ਘਰ ਜਾਇਆ ਕਰੋ, ਕਥਾ ਵਿਚਾਰ ਸੁਣਿਆ ਕਰੋ, ਬਾਣੀ ਪੜ੍ਹਿਆ। ਜਿੱਥੇ ਜਾਣਾ ਯਾਰ, ਜਿੱਥੇ ਦੇਖੋ ਬਾਬਾ ਨੰਦ ਸਿੰਘ ਜੀ ਦਾ ਦਰਬਾਰ ਹੈ, ਨਾਨਕਸਰ ਨਮਸਕਾਰ ਕਰੋ। ਕਿਸੇ ਸਾਧੂ ਦੇ ਲੜ ਲੱਗਣ ਦੀ ਲੋੜ ਨਹੀਂ ਵੀ ਮੈਨੂੰ ਤੂੰ ਹੀ ਆਖਣੀ ਅਵਤਾਰ। ਗੁਰੂ ਗ੍ਰੰਥ ਸਾਹਿਬ ਤੋਂ ਵੱਡਾ ਕੋਈ ਨਹੀਂ। ਸਾਧ ਸੰਗਤ, ਕਿਸੇ ਬੰਦੇ ਦੇ ਲੜ ਨਾ ਲੱਗੋ, ਨਾ ਕਿਸੇ ਬੰਦੇ ਦੀਆਂ ਗੱਲਾਂ 'ਚ ਆਓ। ਆਪ ਦੇਖੋ ਵੀ ਮੇਰਾ ਇਹਦੇ 'ਚ ਕੀ ਨੁਕਸਾਨ ਆ ਤੇ ਕੀ ਫਾਇਦਾ। ਇਹ ਸਾਧੂ ਫਾਇਦਾ ਉਦੋਂ ਚੱਕਦੇ ਆ ਤੁਹਾਡੀ ਗਰੀਬੀ ਦਾ। ਜਦੋਂ ਬੰਦੇ ਤੇ ਗਰੀਬੀ ਆ ਜਾਂਦੀ ਆ, ਫੇਰ ਇਹ ਆਪਣੇ ਤੇ ਫਾਇਦਾ ਤੱਕਦੇ ਵੀ ਤੁਹਾਡਾ ਆਹ ਕਾਰਜ ਕਰ ਦਿਆਂਗੇ ਤੇ ਆ ਜਾਓ ਇੱਧਰ। ਫਿਰ ਬੰਦੇ ਨੂੰ ਜਾਣਾ ਪੈਂਦਾ ਉਹਦੇ ਵਿੱਚ ਉਹ। ਚਲੋ ਅੱਗੇ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।